ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ European punjabi ਤਿੰਨ ਸੌ ਪੈਂਹਠ YouTube channel ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਦਾ ਆਈਕਨ ਜ਼ਰੂਰ ਦਬਾਇਓ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਆਪਣਾ ਸਵਾਲ ਤੁਸੀਂ ਪੁੱਛ ਸਕਦੇ ਆ। ਸੋ ਜੇ ਤੁਸੀਂ ਵੀ ਇਟਾਲੀਅਨ ਫ੍ਰੀ ਦੇ ਵਿੱਚ ਸਿੱਖਣਾ ਚਾਹੁੰਦੇ ਹੋ ਤਾਂ ਮੇਰੇ ਦੂਸਰੇ channel learn Italian with European Punjabi ਤੇ ਜਾ ਕੇ ਤੁਸੀਂ ਸਿੱਖ ਸਕਦੇ ਆ। ਸੋ ਆਓ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ ਪੁੱਛਿਆ ਹੈਗਾ ਸੰਦੀਪ ਕੌਰ ਨੇ, ਕਹਿੰਦੇ ਜੈ ਰਾਜਾ ਸਾਹਿਬ ਜੀ ਦੀ, ਜੈ ਰਾਜਾ ਸਾਹਿਬ ਜੀ ਦੀ। ਭਾਜੀ ਸਾਡੇ ਫਿੰਗਰ ਹੋ ਗਏ ਆ, ਤਿੰਨ ਚਾਰ ਮਹੀਨੇ ਲੱਗ ਜਾਣਗੇ ਪੇਪਰ ਮਿਲਣ ਨੂੰ? ਹਾਂਜੀ, ਫਿੰਗਰਾਂ ਤੋਂ ਬਾਅਦ ਤਿੰਨ ਚਾਰ ਮਹੀਨੇ ਤਾਂ ਇੱਥੇ ਲੱਗ ਹੀ ਜਾਂਦੇ ਆ, ਪਰ ਇਹ ਆ ਜਿੱਦਣ ਤੁਹਾਡੇ ਫਿੰਗਰ ਹੋਏ ਆ ਉਸ ਤਰੀਕ ਤੋਂ ਲੈ ਕੇ ਤੁਸੀਂ ਪੰਤਾਲੀ ਦਿਨ ਤੋਂ ਬਾਅਦ ਜਿਸ ਕਸਤੂਰੇ ਦੇ ਵਿੱਚ ਤੁਹਾਡੇ ਫਿੰਗਰ ਹੋਏ ਆ ਉੱਥੇ ਤੁਸੀਂ ਜਾ ਕੇ ਆਪਣੀ ਸਜੋਰਨੋ ਦੇ ਬਾਰੇ ਜ਼ਰੂਰ ਪੁੱਛਿਓ, ਕਿਉਂਕਿ ਆਪਾਂ ਗਲਤੀ ਇਹੀ ਕਰਦੇ ਹਾਂ, ਅਸੀਂ ਘਰੇ ਬੈਠੇ ਚੈੱਕ ਕਰਦੇ ਰਹਿੰਦੇ ਹੁੰਦੇ ਆ ਤੇ ਕਈ ਵਾਰ ਡਾਕੂਮੈਂਟ ਘੱਟ ਵੱਧ ਹੁੰਦੇ ਆ ਤੇ ਸਾਨੂੰ ਪਤਾ ਨਹੀਂ ਲੱਗਦਾ ਹੈਗਾ। ਪਰ ਇਹ ਵੀ ਹੈਗਾ ਤੁਸੀਂ ਪਹਿਲਾਂ ਆਨਲਾਈਨ ਵੀ ਚੈੱਕ ਕਰ ਸਕਦੇ ਆ ਪੰਤਾਲੀ ਦਿਨ ਜੇ ਤੁਹਾਨੂੰ ਨਹੀਂ ਹੋਏ ਹੈਗੇ। ਦੋ ਵੈਬਸਾਈਟ ਹੈਗੀਆਂ, ਪਹਿਲੀ ਹੈਗੀ ਆ ਪੋਰਟਾਲੇ ਲਾ ਇਮੀਗ੍ਰੇਜ਼ੀਓਨੇ, ਉਹਤੇ ਤੁਹਾਨੂੰ ਇਹ ਪਤਾ ਲੱਗ ਜਾਣਾ ਹੈ ਵੀ ਜੇ ਤੁਹਾਡਾ ਕੋਈ ਡਾਕੂਮੈਂਟ ਘੱਟ ਹੋਵੇ ਹੈ ਨਾ, ਤੇ ਉਹਦੇ ਉੱਤੇ ਲਿਖ ਦਿੰਦੇ ਹੁੰਦੇ ਤੁਹਾਡੇ ਕਿਹੜੇ ਡਾਕੂਮੈਂਟ ਤੁਹਾਡੀ ਘਾਟ ਆ, ਤੇ ਤੁਸੀਂ ਆਪਣਾ ਤੁਹਾਨੂੰ ਜਿਹੜਾ ਰਿਚੀਵੂਤਾ ਦਿੱਤਾ ਹੈ ਉਹਦੇ ਉੱਤੇ ਇੱਕ ਯੂਜ਼ਰ I D ਆ, ਇੱਕ ਪਾਸਵਰਡ ਆ, ਦੋਨੇ ਚੀਜ਼ਾਂ ਭਰ ਕੇ ਲੌਗਇਨ ਕਰਕੇ ਤੁਹਾਡੇ ਸਾਰੇ ਅੱਗੇ ਡਿਟੇਲ ਨਿਕਲ ਆਣੀ ਆ। ਤੇ ਦੂਸਰੇ ਜੇ ਤੁਸੀਂ ਇਹ ਚੈੱਕ ਕਰਨਾ ਵੀ ਤੁਹਾਡੀ ਸਜੋਰਨੋ ਬਣੀ ਆ ਕਿ ਨਹੀਂ ਬਣੀ, ਇਕੱਲੀ ਇਹੀ ਦੇਖਣੀ ਆ, ਤਾਂ ਫਿਰ ਤੁਸੀਂ ਇੱਕ ਹੋਰ ਵੈਬਸਾਈਟ ਹੈਗੀ ਆ, ਉਹਦਾ ਨਾਂ ਆ ਪੁਲਸੀਆ ਦੀ ਸਤਾਤੋ, ਉੱਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਆ। ਪਰ ਪੰਤਾਲੀ ਦਿਨ ਬਾਅਦ ਤੁਸੀਂ ਕਸਤੂਰੇ ਜਾ ਕੇ ਜ਼ਰੂਰ ਆਪਣੀ ਸਜੋਰਨੋ ਦਾ ਪਤਾ ਕਰਿਓ, ਠੀਕ ਆ। ਕਈ ਵਾਰ ਇੱਦਾਂ ਹੁੰਦਾ ਵੀ ਆਨਲਾਈਨ ਨਹੀਂ ਚੜ੍ਹਦੇ, ਆਨਲਾਈਨ ਤੁਹਾਨੂੰ ਡਾਕੂਮੈਂਟ ਘੱਟ ਹੋਵੇ ਤਾਂ ਨਹੀਂ ਦੱਸਦੇ ਹੈਗੇ। ਗੁਰਪ੍ਰੀਤ ਸਿੰਘ ਦਾ ਅਗਲਾ ਸਵਾਲ ਹੈ, ਕਹਿੰਦੇ ਭਾਜੀ ਸ਼ੈਂਗਨ ਵੀਜ਼ੇ ਤੇ ਇਟਲੀ ਪਹੁੰਚ ਗਿਆ ਹੂੰ, ਪੇਪਰ ਲੌਕ ਕਰਵਾ ਸਕਤਾ ਹੂੰ? ਨਹੀਂ ਜੀ, ਤੁਸੀਂ ਇਟਲੀ ਸ਼ੈਂਗਨ ਵੀਜ਼ੇ ਤੇ ਆ ਕੇ ਇਟਲੀ 'ਚ ਪੇਪਰ ਲੌਕ ਨਹੀਂ ਕਰਾ ਸਕਦੇ। ਤੇ ਜੇ ਜੇ ਤੁਸੀਂ ਇੱਥੇ ਇਟਲੀ ਦੇ ਵਿੱਚ ਪੇਪਰ ਬਣਾਉਣਾ ਚਾਹੁੰਦੇ ਹੋ, ਦੁਬਾਰਾ ਆਪਣੇ ਇੱਥੇ ਇਟਲੀ ਦੇ ਵਿੱਚ ਪੇਪਰ ਭਰੋ, ਤੁਹਾਡੇ ਪੇਪਰ ਨਿਕਲਣਗੇ ਤੇ ਇੰਡੀਆ ਤੋਂ ਜਾ ਕੇ ਤੁਸੀਂ ਵੀਜ਼ਾ ਲਵਾ ਕੇ ਆਓ। ਹਾਂ, ਜੇ ਤੁਹਾਡਾ ਕੋਈ ਹੋਰ ਸਵਾਲ ਸੀਗਾ ਤੇ ਉਹ ਤੁਸੀਂ ਪੁੱਛ ਸਕਦੇ ਹੋ। ਰਜਨੀ ਬਾਲਾ ਨੇ ਕਮੈਂਟ ਕੀਤਾ, ਕਹਿੰਦੇ ਭਾਜੀ ਮੈਂ ਦਨੂਚਾ ਕਟਵਾ ਕੇ ਜੀਲ ਲਈ ਆ, ਪਾਸਪੋਰਟ ਰੀਨਿਊ ਹੋ ਜਾਊਗਾ? ਨਹੀਂ ਜੀ, ਜੀਲ ਦੇ ਪਾਸਪੋਰਟ ਰੀਨਿਊ ਨਹੀਂ ਹੁੰਦਾ ਹੈਗਾ। ਤੇ ਦੂਜਾ ਮੇਰਾ ਸਵਾਲ ਇਹ ਆ, ਤੁਸੀਂ ਦਨੂਚਾ ਕਿਹੜਾ ਕਟਵਾਇਆ ਤੇ ਉਹ ਵੀ ਪਲੀਜ਼ ਜ਼ਰੂਰ ਦੱਸਿਓ। ਆਪਣਾ ਸਵਾਲ ਜਿਹੜੇ ਵੀ ਪੁੱਛਦੇ ਆ ਨਾ, ਸਵਾਲ ਆਪਣਾ ਪੂਰਾ ਲਿਖਿਆ ਕਰੋ ਤਾਂ ਜੋ ਸਾਨੂੰ ਵੀ ਸਮਝ ਆ ਆ ਸਕੇ ਵੀ ਤੁਸੀਂ ਸਾਡੇ ਤੋਂ ਪੁੱਛ ਕੀ ਰਹੇ ਹੋ ਤੇ ਤੁਹਾਨੂੰ ਸਹੀ ਅਸੀਂ ਇਨਫੋਰਮੇਸ਼ਨ ਦੇ ਸਕੀਏ। ਅਗਲਾ ਕਮੈਂਟ ਕੀਤਾ ਹੈਗਾ ਆ ਸੁਖ ਸੁਖਮਿੰਦਰ ਸਿੰਘ ਨੇ, ਕਹਿੰਦੇ ਸਤਿ ਸ਼੍ਰੀ ਅਕਾਲ ਭਾਜੀ, ਮੇਰੀ ਪਹਿਲਾਂ ਰਿਫਿਊਜ਼ਲ ਲੱਗੀ ਸੀ ਤੇ ਹੁਣ ਦੁਬਾਰਾ ਪੇਪਰ ਭਰਿਆ ਕਸੈਰਤਾ ਸ਼ਹਿਰ ਤੋਂ ਗਿਆਰਾਂ ਵੱਜ ਕੇ ਇੱਕ ਮਿੰਟ ਪਚਵੰਜਾ ਸਕਿੰਟ ਤੇ, ਤੇ ਕਿੰਨਾ ਟਾਈਮ ਲੱਗ ਸਕਦਾ ਆ ਭਾਜੀ ਨਿਕਲਣ ਨੂੰ ਪੇਪਰ? ਪਰ ਏਜੰਟ ਨਾਲ ਗੱਲ ਕੀਤੀ ਸੀ, ਰਸੀਦ ਉੱਤੇ ਸ਼ਹਿਰ ਦਾ ਨਾਂ ਨਹੀਂ ਦਿੱਤਾ। ਏਜੰਟ ਕਹਿੰਦਾ ਕਿ ਸ਼ਾਰਟ ਦਿੱਤਾ ਹੁੰਦਾ ਹੈ, ਜਿਹਦੇ ਜਿੱਥੇ ਕਹਿੰਦਾ ਸੀ ਅੱਗੇ ਕੋਡ ਪਾਇਆ ਹੁੰਦਾ। ਹਾਂਜੀ, ਬਿਲਕੁਲ ਜੀ, ਉਹ ਸਹੀ ਕਹਿੰਦਾ ਆ। ਤੇ ਜਿਹੜੀ ਤੁਹਾਨੂੰ ਰਸੀਦ ਮਿਲਦੀ ਆ, ਉਹਦੇ ਉੱਤੇ ਸ਼ਹਿਰ ਦਾ ਪੂਰਾ ਨਾਂ ਨਹੀਂ ਲਿਖਿਆ ਹੁੰਦਾ ਤੇ ਸ਼ਾਰਟ ਦੇ ਵਿੱਚ ਨਾਮ ਲਿਖਿਆ ਹੁੰਦਾ। ਤੁਸੀਂ ਆਪਣੀ ਰਸੀਦ ਚੈੱਕ ਕਰੋ, ਉੱਤੇ ਦੇਖੋ ਜਾਂ ਵੀ ਆਰ ਤੇ ਜਾਂ ਸੀ ਆਰ ਕੁਛ ਵੀ ਸ਼ਾਰਟ ਵਿੱਚ ਲਿਖਿਆ ਹੋਊਗਾ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਮੈਂ ਤੁਹਾਨੂੰ ਉਹਦੀ ਪੂਰੀ ਡਿਟੇਲ ਦੱਸੂੰਗੀ ਤੁਹਾਡੇ ਕਿਹੜੇ ਸ਼ਹਿਰ ਤੋਂ ਪੇਪਰ ਭਰੇ ਹੋਏ ਆ। ਸ਼ੌਂਕੀ ਪੇਟਵਲ ਦਾ ਇਹਨਾਂ ਨੇ ਕਮੈਂਟ ਕੀਤਾ, ਕਹਿੰਦੇ ਵੀਰ ਜੀ, ਪੰਜ ਅਗਸਤ ਦੀ ਚੰਡੀਗੜ੍ਹ ਫਾਈਲ ਸਬਮਿਟ ਕੀਤੀ ਸੀ, ਅੰਡਰ ਪ੍ਰੋਸੈਸ ਆ ਰਿਹਾ ਆ। ਤੁਸੀਂ ਹਲੇ ਪੰਜ ਅਗਸਤ ਨੂੰ ਤੁਸੀਂ ਫਾਈਲ ਸਬਮਿਟ ਕੀਤੀ ਸੀ, ਅੱਜ ਹੈਗੀ ਆ ਸੱਤ ਸਤੰਬਰ, ਇੱਕ ਮਹੀਨੇ ਤੋਂ ਥੋੜਾ ਜਿਹਾ ਹਲੇ ਉੱਤੇ ਹੋਇਆ। ਤੁਸੀਂ ਵੇਟ ਕਰੋ, ਤਿੰਨ ਤਿੰਨ ਮਹੀਨੇ ਦਾ ਐਮਬੈਸੀ ਕਹਿੰਦੀ ਆ ਵੀ ਦੋ ਤਿੰਨ ਮਹੀਨੇ ਮੰਨ ਕੇ ਚੱਲੋ, ਉਸ ਤੋਂ ਬਾਅਦ ਹੀ ਵੀਜ਼ਾ ਲੱਗਦਾ ਆ। ਤੇ ਦੋ ਤਿੰਨ ਮਹੀਨੇ ਆਪਦੇ ਤਿੰਨ ਮਹੀਨੇ ਦਾ ਮੰਨ ਕੇ ਚੱਲੋ ਵੀ ਲੱਗ ਹੀ ਜਾਣਗੇ। ਹਲੇ ਤੁਹਾਨੂੰ ਇੱਕ ਮਹੀਨਾ ਹੋਇਆ, ਹਲੇ ਵੇਟ ਕਰੋ, ਅੰਡਰ ਪ੍ਰੋਸੈਸ ਆ, ਵੇਟ ਕਰੋ, ਵੀਜ਼ਾ ਤੁਹਾਡਾ ਜ਼ਰੂਰ ਲੱਗੂਗਾ। ਈਜ਼ੀ ਰੈਸਿਪੀ ਵਾਲਿਆਂ ਨੇ ਕਮੈਂਟ ਕੀਤਾ, ਕਹਿੰਦੇ ਵੀਰੇ, ਸਾਡੇ ਪੇਪਰ ਹਜੇ ਤੱਕ ਨਹੀਂ ਨਿਕਲੇ, ਬਾਰਾਂ ਫਰਵਰੀ ਵਾਲੇ ਸੀ। ਏਜੰਟ ਕਹਿੰਦਾ ਕੁੱਲ ਵੀਹ ਬੰਦਿਆਂ ਦੇ ਭਰਵਾਏ ਨੇ, ਜ਼ਰੂਰ ਨਿਕਲਣਗੇ, ਉਹਨਾਂ ਨੇ ਗਰੰਟੀ ਲਈ ਆ। ਗਰੰਟੀ ਲਈ ਆ, ਪੇਪਰ ਭਰਵਾਇਆ, ਪਰ ਇਹ ਯਕੀਨੀ ਬਣਾਓ ਕਿ ਤੁਹਾਡੇ ਕੋਲ ਤੁਹਾਨੂੰ ਉਹਨੇ ਰਸੀਦ ਦਿੱਤੀ ਆ। ਜੇ ਰਸੀਦ ਤੁਹਾਨੂੰ ਦਿੱਤੀ ਆ ਤਾਂ ਫਿਰ ਤੁਸੀਂ ਯਕੀਨ ਕਰੋ ਤੁਹਾਡੇ ਪੇਪਰ ਭਰੇ ਹੋਏ ਆ। ਜੇ ਤੁਹਾਨੂੰ ਏਜੰਟ ਨੇ ਰਸੀਦ ਨਹੀਂ ਦਿੱਤੀ ਤਾਂ ਅੱਖਾਂ ਬੰਦ ਕਰਕੇ ਉਹਨਾਂ ਤੇ ਯਕੀਨ ਨਾ ਕਰੋ। ਤੁਹਾਨੂੰ ਅਸੀਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਆ, ਰਸੀਦ ਦਿੱਤੀ ਆ ਤਾਂ ਹੀ ਤੁਸੀਂ ਯਕੀਨ ਕਰਨਾ ਹੈ ਤੁਹਾਡੇ ਪੇਪਰ ਭਰੇ ਆ ਕਿ ਨਹੀਂ ਭਰੇ ਹੈਗੇ ਆ। ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਆ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਬਾਕੀਆਂ ਤੱਕ ਵੀ ਇਨਫੋਰਮੇਸ਼ਨ ਪਹੁੰਚ ਸਕੇ। ਆਪਾਂ ਚੱਲਦੇ ਹਾਂ ਹੁਣ ਅਗਲੇ ਸਵਾਲ ਤੇ। ਨੈਕਸਟ ਸਵਾਲ ਕੀਤਾ ਹੈਗਾ ਖਾਲਸਾ ਸਰਵਿਸ ਵਾਲਿਆਂ ਨੇ, ਕਹਿੰਦੇ ਵੀਰ ਜੀ, ਵਰੋਨਾ ਤੋਂ ਪਰਮਾਨੈਂਟ ਵਾਲੇ ਪੇਪਰ ਭਰੇ ਆ, ਕੋਟੇ 'ਚ ਨਾਮ ਆ ਤੇ ਕਿੰਨਾ ਟਾਈਮ ਲੱਗ ਸਕਦਾ ਆ? ਜੇ ਤੁਹਾਡਾ ਕੋਟੇ 'ਚ ਨਾਮ ਆ ਤਾਂ ਤੁਹਾਡੇ ਪੇਪਰ ਛੇਤੀ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਨਿਕਲ ਜਾਣਗੇ, ਤੇ ਕੋਟੇ 'ਚ ਨਾਮ ਆ ਗਿਆ ਤਾਂ ਵੇਟ ਕਰੋ, ਤੁਹਾਡੇ ਪੇਪਰ ਪੱਕਾ ਨਿਕਲਣਗੇ। ਬਟ ਇਹ ਆ ਵੀ ਹੁਣ ਤੁਹਾਡੀ ਇਨਵੈਸਟੀਗੇਸ਼ਨ, ਤੁਹਾਡੀ ਫਾਈਲ ਖੁੱਲ ਗਈ ਹੈ। ਕੋਟੇ 'ਚ ਨਾਮ ਆਉਣ ਦਾ ਮਤਲਬ ਇਹ ਹੁੰਦਾ ਆ ਵੀ ਗਵਰਨਮੈਂਟ ਨੇ ਤੁਹਾਡੀ ਫਾਈਲ ਓਪਨ ਕਰ ਲਈ ਆ, ਤਾਂ ਤੁਹਾਡੇ ਡਾਕੂਮੈਂਟ ਚੈੱਕ ਹੋਣਗੇ ਤੇ ਜਿਹੜੇ ਤੁਹਾਡੇ ਮਾਲਕ ਨੇ ਪੇਪਰ ਭਰੇ ਆ ਉਹਦਾ ਸਾਰਾ ਰਿਕਾਰਡ ਚੈੱਕ ਹੋਊਗਾ ਵੀ ਉਹ ਟੈਕਸ ਤਾਰਦਾ ਹੈ, ਉਹਦੀ ਹਰੇਕ ਚੀਜ਼ ਚੈੱਕ ਕੀਤੀ ਜਾਊਗੀ। ਜੇ ਉਹਦੀ ਸਾਰੀ ਸਾਰੀਆਂ ਚੀਜ਼ਾਂ ਸਹੀ ਹੋਣਗੀਆਂ, ਉਹ ਟੈਕਸ ਤਾਰਦਾ ਹੋਊਗਾ ਸਮੇਂ ਸਿਰ ਤੇ ਉਹਨੇ ਜਿਹੜੇ ਬੰਦੇ ਬੁਲਾਏ ਉਹਨਾਂ ਦੇ ਪੇਪਰ ਬਣਾਏ ਹੋਣਗੇ, ਤੇ ਫਿਰ ਹੀ ਤੁਹਾਡਾ ਤੁਹਾਡਾ ਨੂਲਾ ਉਸਤਾ ਨਿਕਲੂਗਾ। ਬੇਫਿਕਰ ਹੋ ਜਾਓ, ਪੇਪਰ ਤੁਹਾਡੇ ਜ਼ਰੂਰ ਨਿਕਲਣਗੇ, ਵੇਟ ਕਰੋ, ਟਾਈਮ ਲੱਗਦਾ ਆ। ਮਿਸਟਰ ਐਂਡ ਮਿਸਿਸ ਮਹਿਰਾ ਕਹਿੰਦੇ ਭਾਜੀ, ਸੱਤ ਅਗਸਤ ਦੀ ਫਾਈਲ ਸਬਮਿਟ ਕੀਤੀ ਸੀ, ਸਟਿਲ ਅੰਡਰ ਪ੍ਰੋਸੈਸ ਆ ਰਹੀ ਆ। ਵੇਟ ਕਰੋ, ਸਟਿਲ ਅੰਡਰ ਪ੍ਰੋਸੈਸ ਆ ਰਿਹਾ। ਤੁਹਾਡਾ ਵੀ ਸੇਮ ਸਵਾਲ ਆ, ਪਹਿਲਾਂ ਵੀ ਮੈਂ ਜਵਾਬ ਦਿੱਤਾ। ਉਹਨਾਂ ਦੀ ਪੰਜ ਅਗਸਤ ਨੂੰ ਫਾਈਲ ਸਬਮਿਟ ਹੋਈ ਸੀ, ਤੁਹਾਡੀ ਸੱਤ ਨੂੰ। ਸੋ ਤਿੰਨ ਮਹੀਨੇ ਦਾ ਮੰਨ ਕੇ ਚੱਲੋ ਵੀ ਤਿੰਨ ਮਹੀਨੇ ਤਾਂ ਲੱਗਦੇ ਆ। ਐਮਬੈਸੀ ਆਪ ਕਹਿੰਦੀ ਆ ਦੋ ਤੋਂ ਤਿੰਨ ਮਹੀਨੇ ਮੰਨ ਕੇ ਚੱਲੋ ਵੀ ਤੁਹਾਡਾ ਵੀਜ਼ਾ ਲੱਗਣ ਨੂੰ ਇੰਨਾ ਟਾਈਮ ਲੱਗਦਾ ਆ। ਤੁਹਾਡਾ ਤਾਂ ਹਲੇ ਹੋਇਆ ਹੀ ਇੱਕ ਮਹੀਨਾ ਆ ਤੇ ਅੱਜ ਪੂਰਾ ਸੱਤ ਤਰੀਕ ਹੈ, ਅੱਜ ਸੱਤ ਸਤੰਬਰ, ਪੂਰਾ ਇੱਕ ਮਹੀਨਾ ਹੋਇਆ ਹਲੇ, ਤੇ ਵੇਟ ਕਰੋ ਦੋ ਤੋਂ ਤਿੰਨ ਮਹੀਨੇ, ਤੁਹਾਡਾ ਵੀਜ਼ਾ ਜ਼ਰੂਰ ਲੱਗੂਗਾ। ਅਗਲਾ ਸਵਾਲ ਹੈਗਾ ਕਿਊਟ ਬੁਆਏ ਸੋਨੂ ਦਾ, ਕਹਿੰਦੇ ਸਤਿ ਸ੍ਰੀ ਅਕਾਲ ਵੱਡੇ ਵੀਰ ਜੀ, ਇਸ ਸਾਲ ਫਰਵਰੀ ਦੇ ਵਿੱਚ ਕਹਿੰਦੇ ਸੀਜ਼ਨਲ ਪੇਪਰ ਭਰੇ ਹੋਏ ਸੀ, ਅੱਜ ਦੀ ਤਰੀਕ ਤੋਂ ਤਕਰੀਬਨ ਡੇਢ ਸਾਲ ਪਾਸਪੋਰਟ ਦੀ ਵੈਲਿਡਿਟੀ ਰਹਿੰਦੀ ਆ, ਦੱਸਿਓ ਕੀ ਕੀਤਾ ਜਾਵੇ ਤੇ ਕਦੋਂ ਕੀਤਾ ਜਾਵੇ ਜੀ, ਧੰਨਵਾਦ ਜੀ। ਤੁਹਾਡਾ ਸਵਾਲ ਬਹੁਤ ਵਧੀਆ ਆ ਤੇ ਤੁਸੀਂ ਸੀਜ਼ਨਲ ਪੇਪਰ ਭਰੇ ਆ ਫਰਵਰੀ ਦੇ ਵਿੱਚ ਤੇ ਤੁਹਾਡੀ ਜਿਹੜੀ ਪਾਸਪੋਰਟ ਦੀ ਵੈਲਿਡਿਟੀ ਆ ਉਹ ਘੱਟ ਆ, ਤੇ ਇਹਦਾ ਸਵਾ ਇਹਦਾ ਜਵਾਬ ਇਹ ਆ, ਤੁਸੀਂ ਪੇਪਰ ਭਰਵਾਏ ਆ, ਵੇਟ ਕਰੋ, ਤੁਹਾਡੇ ਪੇਪਰ ਨਿਕਲ ਜਾਣਗੇ, ਤਾਂ ਵੀ ਵੇਟ ਕਰਨੀ ਆ। ਜਦੋਂ ਤੁਸੀਂ ਅਪਾਇੰਟਮੈਂਟ ਚੱਕਣੀ ਆ ਵੀਜ਼ੇ ਦੇ ਲਈ, ਅਪਾਇੰਟਮੈਂਟ ਤੁਸੀਂ ਇਸੇ ਪਾਸਪੋਰਟ ਤੇ ਲੈਣੀ ਆ, ਰੀਨਿਊ ਨਹੀਂ ਕਰਾਉਣਾ ਇਸੇ ਪਾਸਪੋਰਟ ਤੇ। ਜੋ ਤੁਸੀਂ ਆਪਣੀ ਅਪਾਇੰਟਮੈਂਟ ਤੁਹਾਡੀ ਬੁੱਕ ਹੋ ਗਈ ਆ ਤੇ ਬੁੱਕ ਹੋਣ ਤੋਂ ਬਾਅਦ ਫਿਰ ਤੁਸੀਂ ਆਪਣੇ ਪਾਸਪੋਰਟ ਨੂੰ ਤਤਕਾਲ ਦੇ ਵਿੱਚ ਰੀਨਿਊ ਕਰਾਉਣਾ। ਤਤਕਾਲ ਦੇ ਵਿੱਚ ਕਰਾਉਂਗੇ, ਤੁਹਾਡਾ ਪਾਸਪੋਰਟ ਛੇਤੀ ਹੀ ਰੀਨਿਊ ਹੋਊਗਾ, ਠੀਕ ਆ। ਅਪਾਇੰਟਮੈਂਟ ਲੈ ਕੇ ਫਿਰ ਤੁਸੀਂ ਤਤਕਾਲ ਦੇ ਵਿੱਚ ਆਪਣਾ ਪਾਸਪੋਰਟ ਰੀਨਿਊ ਕਰਾ ਸਕਦੇ ਆ। ਇੱਕ ਹੋਰ ਚਾਰ ਅਗਸਤ ਵਾਲਿਆਂ ਦਾ ਵੀਜ਼ਾ ਆਇਆ ਤਾਂ ਦੱਸਿਓ, ਇਹ ਵੀ ਸਵਾਲ ਕੀਤਾ ਕਹਿੰਦੇ ਸ਼ੇਰਾ ਕਾਲੋ ਨੇ। ਸੋ ਸਾਰੇ ਜਣੇ ਵੇਟ ਕਰੋ, ਤੁਹਾਨੂੰ ਚਾਰ ਅਗਸਤ ਜਿਹੜੇ ਨੇ ਅਗਸਤ ਵਿੱਚ ਫਾਈਲ ਆਪਣੀ ਸਬਮਿਟ ਕਰਾਈਏ, ਤੁਹਾਨੂੰ ਹਲੇ ਕੁਝ ਟਾਈਮ ਨਹੀਂ ਹੋਇਆ ਹੈਗਾ, ਹਲੇ ਇੱਕ ਮਹੀਨਾ ਵੀ ਨਹੀਂ ਹੋਇਆ। ਤੁਸੀਂ ਸਾਰੇ ਜਣੇ ਵੇਟ ਕਰੋ, ਅਗਸਤ ਵਾਲਿਆਂ ਦੀ ਕਾਹਲੀ ਨਾ ਪਾਓ, ਵੀਜ਼ਾ ਜ਼ਰੂਰ ਲੱਗੂਗਾ। ਅੱਗੇ ਹੈਗਾ ਆ ਅਮਨ ਸਿੰਘ ਨੇ, ਇਹਨਾਂ ਨੇ ਕਮੈਂਟ ਕੀਤਾ, ਕਹਿੰਦੇ ਬਾਈ ਜੀ ਦਸ ਸਤੰਬਰ ਨੂੰ ਤਿੰਨ ਏ ਐਮ ਦੀ ਫਲਾਈਟ ਆ ਬਾਈ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਤੇ ਫਟਾਫਟ ਇਟਲੀ ਆਓ, ਕਮਾਈਆਂ ਕਰੋ ਤੇ ਕਰੋ ਤੇ ਆਪਣੇ ਘਰ ਦੇ ਸੌਖੇ ਕਰੋ। ਸੋ ਮੈਂ ਇੱਕ ਕੱਲ ਵੀਡੀਓ ਪਾਈ ਸੀ, ਕੱਲ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਟਲੀ ਦੀ ਗਵਰਨਮੈਂਟ ਜਿਹੜੇ ਨਵੇਂ ਆ ਰਹੇ ਬੰਦੇ ਆ ਜਾਂ ਫਿਰ ਜਿਹੜੇ ਹੁਣ ਰੀਸੈਂਟਲੀ ਆਏ ਆ, ਉਹਨਾਂ ਦੇ ਲਈ ਸਰਕਾਰ ਪੂਰਾ ਡਿਜੀਟਲ ਤਰੀਕਾ ਅੱਗੇ ਲਿਆ ਰਹੀ ਆ, ਤਾਂ ਜੋ ਤੁਹਾਨੂੰ ਅੱਗੇ ਆਉਣ ਵਾਲੇ ਲੋਕਾਂ ਨੂੰ ਪੇਪਰ ਬਣਾਉਣ ਦੇ ਵਿੱਚ ਆਸਾਨੀ ਰਵੇ ਤੇ ਤੁਹਾਡੇ ਸਾਰਿਆਂ ਦੇ ਡਾਕੂਮੈਂਟ ਛੇਤੀ ਤੋਂ ਛੇਤੀ ਬਣਨ। ਮਤਲਬ ਹਰੇਕ ਚੀਜ਼ ਡਿਜੀਟਲ ਹੋਵੇਗੀ, ਤੁਹਾਨੂੰ ਆਫਿਸ 'ਚ ਜਾ ਕੇ ਤੁਹਾਨੂੰ ਧੱਕੇ ਖਾਣੇ ਨਹੀਂ ਪੈਣਗੇ ਤੇ ਮਾਲਕ ਨੂੰ ਵੀ ਸੌਖਾ ਰਹੂਗਾ ਤੇ ਵਰਕਰ ਨੂੰ ਵੀ ਸੌਖਾ ਰਹੂਗਾ। ਕੱਲ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੱਸੀ ਸੀ, ਇੱਕ ਇੱਕ ਸਟੈਪ ਦੱਸਿਆ ਸੀ, ਪਹਿਲਾਂ ਕਿਹੜਾ ਕਿਹੜਾ ਪੇਪਰ ਚਾਹੀਦਾ ਆ, ਫਿਰ ਕਿਹੜਾ ਪੇਪਰ ਚਾਹੀਦਾ। ਮੈਂ ਇੰਡੀਆ ਤੋਂ ਹੀ ਵੀਡੀਓ ਸਟਾਰਟ ਕੀਤੀ ਸੀ ਜਦੋਂ ਤੁਹਾਡਾ ਵੀਜ਼ਾ ਲੱਗਦਾ ਆ, ਉਹ ਤੋਂ ਮੈਂ ਤੁਹਾਨੂੰ ਵੀਡੀਓ ਸਟਾਰਟ ਕੀਤੀ ਸੀ ਤੇ ਲਾਸਟ ਸਜੋਰਨੋ ਤੱਕ ਮੈਂ ਤੁਹਾਨੂੰ ਸਾਰੀ ਡਿਟੇਲ ਦੱਸੀ ਸੀ ਕਿੱਦਾਂ ਕਿੱਦਾਂ ਪ੍ਰੋਸੈਸ ਹੈ ਤੇ ਕਿਹੜੇ ਕਿਹੜੇ ਸਰਕਾਰ ਨੇ ਨਵੇਂ ਹੋਰ ਡਾਕੂਮੈਂਟ ਵਿੱਚ ਐਡ ਕੀਤੇ ਆ, ਤਾਂ ਜੋ ਤੁਹਾਨੂੰ ਥੋੜਾ ਈਜ਼ੀ ਹੋ ਜਾਵੇ ਸਮਝਣ ਦੇ ਵਿੱਚ। ਸੋ ਜਿਹਨੇ ਹਾਲੇ ਤੱਕ ਵੀਡੀਓ ਨਹੀਂ ਦੇਖੀ, ਸੋ ਪਲੀਜ਼ ਉਹ ਜਾ ਕੇ ਦੇਖੋ ਤਾਂ ਕਿ ਤੁਹਾਨੂੰ ਤੁਹਾਨੂੰ ਥੋੜਾ ਹੋਰ ਸੌਖਾ ਲੱਗੇ ਪੇਪਰ ਬਣਾਉਣ ਦੇ ਵਿੱਚ, ਠੀਕ ਆ। ਸੋ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਪਤਾ ਹੈ ਤੁਹਾਡੇ ਬਹੁਤਿਆਂ ਦੇ ਸਵਾਲ ਰਹਿ ਗਏ ਆ, ਸੋ ਮੈਂ ਕੋਸ਼ਿਸ਼ ਕਰੂੰਗੀ ਨੈਕਸਟ ਵੀਡੀਓ ਦੇ ਵਿੱਚ ਮੈਂ ਉਹਨੂੰ ਕਵਰ ਕਰ ਸਕਾਂ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।